ਅੱਜ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਰੈੱਡ ਕਲਰ ਦਾ ਸੂਟ, ਜਿਹਦਾ ਫੈਬਰਿਕ ਹੈਗਾ ਕਰੇਪ ਦਾ ਤੇ ਦੁਪੱਟਾ ਔਰਗੈਂਜ਼ਾ ਆ। ਤੇ ਇਹਦੇ ਉੱਤੇ ਕੀਤਾ ਹੈ ਆਪਾਂ ਰੈੱਡ ਕਲਰ ਦੇ ਨਾਲ ਪੇਂਟ ਤੇ ਵਿੱਚ ਡਿਟੇਲਿੰਗ ਅੰਬਾਂ ਤੋਂ ਲੈ ਕੇ ਆਪਾਂ ਇਹਦੇ ਵਿੱਚ ਬੂਰ ਭਰ ਲਿਆ ਤੇ ਸਿੱਪੀ ਦਾ ਤੇ ਕੱਟ ਦਾਣੇ ਦਾ ਕੰਮ ਕੀਤਾ। ਤੇ ਸੂਟ ਦੇ ਉੱਤੇ ਕੀਤੀ ਬਹੁਤ ਹੀ ਪਿਆਰੀ ਫੋਇਲ ਦਾ ਕੰਮ, ਜਿਹਦੀ ਛੋਟੀਆਂ-ਛੋਟੀਆਂ ਬੂਟੀਆਂ ਦੇ ਨਾਲ ਆਪਾਂ ਸੂਟ ਨੂੰ ਬਣਾਇਆ ਆ। ਤੇ ਸੂਟ ਦੀ ਤੁਸੀਂ ਨੀਟਨੈਸ ਚੈੱਕ ਕਰ ਸਕਦੇ ਹੋ, ਫੋਇਲ ਦੀ ਨੀਟਨੈਸ ਚੈੱਕ ਕਰ ਸਕਦੇ ਹੋ। ਤੇ ਪਿਓਰ ਬਹੁਤ ਹੀ ਸੋਹਣੀ ਜੀ ਆਪਾਂ ਇਹਦੇ ਤੇ ਲੈਸ ਲਾਈ ਏ। ਮਣ ਤੋਂ ਬਣਿਆ ਹੋਇਆ ਸੂਟ ਮਸ਼ੀਨਾਂ ਨਹੀਂ ਬਣਾ ਸਕਦੀਆਂ ਹਨ। ਜੋ ਕਾਰੀਗਰ ਦੇ ਹੱਥਾਂ 'ਚ ਬਣਦਾ ਸੂਟ, ਉਹਦੇ ਮਨ ਤੋਂ ਬਣਦਾ ਹੈ, ਉਹ ਕ੍ਰੀਏਟ ਕਰਦਾ ਹੈ, ਉਹਦੇ ਬਾਰੇ ਸੋਚਦਾ ਹੈ, ਤੇ ਮਸ਼ੀਨਾਂ ਉਹ ਸਭ ਨਹੀਂ ਸੋਚ ਸਕਦੀਆਂ। ਤਾਂ ਹੀ ਤੇ ਇਹ ਸੂਟ ਤੁਹਾਨੂੰ ਸਾਰਿਆਂ ਦੇ ਨਾਲੋਂ ਵੱਖਰਾ ਕਰਦੇ ਨੇ, ਕਿਉਂਕਿ ਜਿਨ੍ਹਾਂ ਦੇ ਵਿੱਚ ਆਪਣਾ ਪਿਆਰ ਮੁਹੱਬਤ ਸੂਟਾਂ ਵਿੱਚ ਹੁੰਦੀ ਤੇ ਸਾਨੂੰ ਜਦੋਂ ਕਸਟਮਰ ਨੂੰ ਇਹ ਚੀਜ਼ ਬਣਾ ਕੇ ਦੇਈਦੀ ਏ ਤੇ ਉਹਨਾਂ ਦੇ ਚਿਹਰੇ ਤੇ ਮੁਸਕਾਨ ਆਂਦੀ ਏ ਤੇ ਸਾਡਾ ਵੀ ਉਹਦੇ ਨਾਲ ਥਕਾਵਟ ਲਹਿ ਜਾਂਦੀ ਏ। ਜਦੋਂ ਤੁਸੀਂ ਦੇਖੋ ਕਿੰਨਾ ਪਿਆਰਾ ਦੁਪੱਟਾ ਬਣਿਆ ਆ। ਤੇ ਕਰੇਪ ਦਾ ਆਪਣਾ ਸੂਟ ਹੈ, ਸੂਟ ਦੇ ਉੱਤੇ ਫੋਇਲ ਦਾ ਕੰਮ ਆ, ਦੁਪੱਟੇ ਉੱਤੇ ਪੇਂਟ ਦਾ ਕੰਮ ਆ, ਜਿਹਦੇ ਅਸੀਂ ਤੁਹਾਨੂੰ ਵਿਖਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਤੁਸੀਂ ਚੈੱਕ ਕਰੋ। ਜੇ ਤੁਸੀਂ ਵੀ ਇਹੋ ਜਿਹੇ ਸੂਟ ਵਾਰਡਰੋਬ 'ਚ ਆਪਣੇ 'ਚ ਰੱਖਣਾ ਚਾਹੁੰਦੇ ਆ ਤੇ ਸਾਨੂੰ ਕੰਟੈਕਟ ਕਰਿਓ। ਸੂਟ ਨੂੰ ਵੇਖ ਕੇ ਜੇ ਤੁਹਾਡੇ ਚਿਹਰੇ ਤੇ ਵੀ ਮੁਸਕਾਨ ਆਈ ਹੈ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਜੀ। ਬਹੁਤ ਧੰਨਵਾਦ, ਤੁਸੀਂ ਜੁੜੇ ਹੋ Reejh ਦੇ ਨਾਲ।